Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਇੱਕ ਖਬਰ ਜੋ ਜੁੜੀ ਹੋਈ ਆ ਰੀਅਲ ਐਸਟੇਟ ਦੇ ਨਾਲ ਅਤੇ GMADA ਦੇ ਨਾਲ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਸਭ ਤੋਂ ਪਹਿਲਾਂ ਤੁਸੀਂ ਆ ਸਕਰੀਨ ਤੇ ਖਬਰਾਂ ਦਾ ਇੱਕ ਕੋਲਾਸ਼ ਵੇਖੋ। ਇਹਨਾਂ ਖਬਰਾਂ ਦੇ ਉੱਤੇ ਲਿਖਿਆ ਕਿ GMADA ਦੀ ਸ਼ਿਕਾਇਤ ਤੇ ਦੋ ਵਿਅਕਤੀਆਂ ਵਿਰੁੱਧ ਇੱਕ ਪਰਚਾ ਦਰਜ ਕੀਤਾ ਗਿਆ, ਐਫ ਆਈ ਆਰ ਨੰਬਰ ਸੱਤ ਡੇਟਡ ਛੇ ਇੱਕ ਪੱਚੀ, police ਸਟੇਸ਼ਨ ਸੋਹਾਣਾ। ਹੁਣ ਇਸ ਖਬਰ ਦੇ ਤੁਹਾਨੂੰ ਵਿਸਤਾਰ ਦਿੰਦੇ ਹਾਂ। ਇਹ ਜਿਹੜਾ ਪਰਚਾ ਹੈ, ਇਸ ਕਰਕੇ ਦਰਜ ਹੋਇਆ ਕਿ ਪ੍ਰੀਤ ਸਿਟੀ ਸੈਕਟਰ ਪਚਾਸੀ, ਜਿਹੜਾ ਕਿ ਇੱਕ ਡਿਫਾਲਟਰ ਪ੍ਰੋਜੈਕਟ ਹੈ, ਜਿਹਦੇ ਪ੍ਰਮੋਟਰ ਨੇ ਚਰਨ ਸਿੰਘ ਸੈਣੀ, ਉਹਦੇ ਦੋ ਸ਼ੋਰੂਮ ਸਰਕਾਰ ਨੂੰ ਜਾਂ ਕਹੋ Greater Mohali Area Development Authority GMADA ਨੂੰ ਆੜ ਰਹਿਣ ਤੇ ਸੀ, hypothecated ਸੀ। ਪਰ ਇਸ ਡਿਵੈਲਪਰ ਨੇ ਇਹ ਦੋਨੋਂ ਸ਼ੋਰੂਮ ਦੋ ਵਿਅਕਤੀਆਂ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਵੇਚ ਦਿੱਤੇ ਤੇ ਫਿਰ ਇਹ ਬਣ ਗਿਆ ਫਰਾਡ। ਤੇ ਇਹ ਜਿਹੜੇ ਸ਼ੋਰੂਮ ਵੇਚੇ ਆ, ਇਹਨਾਂ ਦੇ ਤੁਹਾਨੂੰ ਜਿਹੜੇ ਰਜਿਸਟਰੀ ਨੰਬਰ ਆ, ਡਾਕੂਮੈਂਟ ਨੰਬਰ ਦੱਸ ਦਿੰਦੇ ਆ। ਇਹ ਹੈ ਦੋ ਹਜ਼ਾਰ ਇੱਕੀ ਹਾਈਫਨ ਬਾਈ ਅਬਲੀਕ ਤਿੰਨ ਅਬਲੀਕ ਇੱਕ ਅਬਲੀਕ ਛਿਆਸੀ ਜ਼ੀਰੋ ਇੱਕ, ਡੇਟਡ ਤੇਰਾਂ ਦਸ ਇੱਕੀ। ਜਿਹੜਾ ਦੂਜਾ ਸ਼ੋਰੂਮ ਹੈ, ਉਹਦਾ ਡਾਕੂਮੈਂਟ ਨੰਬਰ ਹੈਗਾ ਵੀਹ ਇੱਕੀ ਹਾਈਫਨ ਬਾਈ ਅਬਲੀਕ ਤਿੰਨ ਅਬਲੀਕ ਇੱਕ ਅਬਲੀਕ ਅੱਠ ਪੰਜ ਨੌਂ ਅੱਠ, ਪਚਾਸੀ ਅਠਾਨਵੇਂ, ਡੇਟਡ ਤੇਰਾਂ ਦਸ ਇੱਕੀ। ਸੋ ਇਸ ਨੰਬਰ ਨਾਲ ਇਹ ਰਜਿਸਟਰੀਆਂ ਉਸ ਵਕਤ ਦੇ ਤਹਿਸੀਲਦਾਰ ਨੇ ਦੋ ਵਿਅਕਤੀਆਂ ਦੇ ਨਾਮ ਕਰ ਦਿੱਤੀਆਂ। ਉਹ ਵਿਅਕਤੀ ਹੈਗੇ ਆ ਅਮਿਤ ਓਬਰਾਏ ਅਤੇ ਦੀਪਕ ਕੁਮਾਰ। ਇਸ ਮਾਮਲੇ ਤੇ ਪੰਜਾਬ ਦਸਤਾਵੇਜ਼ ਨੇ GMADA ਦੀ ਫਾਈਲ ਐਕਸੈਸ ਕੀਤੀ ਤਾਂ ਪਤਾ ਲੱਗਿਆ ਕਿ ਡਿਸਟ੍ਰਿਕਟ ਟਾਊਨ ਪਲੈਨਰ ਹਰਪ੍ਰੀਤ ਸਿੰਘ ਨੇ ਅਠਾਈ ਦਸ ਪੱਚੀ ਨੂੰ ਆਪਣੇ ਉੱਪਰਲੇ ਅਧਿਕਾਰੀਆਂ ਨੂੰ ਸਿਫਾਰਿਸ਼ ਕੀਤੀ ਕਿ ਇਸ ਮਾਮਲੇ ਤੇ ਕਾਨੂੰਨੀ ਕਾਰਵਾਈ ਕਰਨੀ ਬਣਦੀ ਹੈ। ਏ ਸੀ ਏ ਯਾਨੀ ਕਿ ਐਡੀਸ਼ਨਲ ਚੀਫ ਐਡਮਿਨਿਸਟ੍ਰੇਟਰ ਅਮਨਿੰਦਰ ਸਿੰਘ ਮੱਲੀ ਨੇ ਸੱਤ ਗਿਆਰਾਂ ਪੱਚੀ ਨੂੰ ਆਪਣੇ ਉੱਪਰਲੀ ਅਧਿਕਾਰੀ ਸੀ ਏ ਯਾਨੀ ਕਿ ਚੀਫ ਐਡਮਿਨਿਸਟ੍ਰੇਟਰ ਸਾਕਸ਼ੀ ਸਾਹਨੀ ਨੂੰ ਲਿਖਿਆ ਕਿ ਸਾਨੂੰ ਐਸ ਐਸ ਪੀ ਨੂੰ ਸ਼ਿਕਾਇਤ ਕਰਨੀ ਚਾਹੀਦੀ ਹੈ ਕਿ ਉਹ ਪਰਚਾ ਦਰਜ ਕਰੇ ਅਗੇਂਸਟ ਦੀ ਡਿਵੈਲਪਰ, ਜਿਹੜਾ ਬੰਦਾ ਇਸ ਸ਼ੋਰੂਮਾਂ ਨੂੰ ਵੇਚਣ ਵਾਲਾ, ਯਾਨੀ ਕਿ ਕਿਹਨੇ ਵੇਚੇ? ਪ੍ਰਮੋਟਰ ਨੇ ਵੇਚੇ। ਪ੍ਰਮੋਟਰ ਕੌਣ ਹੈ? ਉਹ ਚਰਨ ਸਿੰਘ ਹੈ, ਜਿਹੜਾ ਕੁਝ ਦਿਨ ਪਹਿਲਾਂ ਹੀ ਬਾਹਰ ਆਇਆ। ਪਹਿਲਾਂ ਉਹਨੂੰ ਕੈਦ ਸੀ, ਯਾਨੀ ਕਿ ਇੱਕ ਮਾਮਲੇ 'ਚ ਉਸ ਨੂੰ ਇੰਪ੍ਰਿਜ਼ਨਮੈਂਟ ਹੋਈ ਸੀ। ਆਹ ਸਕਰੀਨ ਤੇ ਵੇਖੋ, ਇਹ ਟ੍ਰਿਬਿਊਨ ਦੀ ਖਬਰ ਹੈ ਜਿਸ ਦੇ ਉੱਤੇ ਲਿਖਿਆ ਕਿ ਉਹਨਾਂ ਨੂੰ ਕੈਦ ਦੋ ਸਾਲ ਦੀ ਕੀਤੀ ਗਈ ਆ। ਤੇ ਫਿਰ ਏਸੀਏ ਨੇ ਇਹ ਵੀ ਪ੍ਰਸਤਾਵ ਦਿੱਤਾ ਕਿ ਡਿਪਟੀ ਕਮਿਸ਼ਨਰ ਮੋਹਾਲੀ ਨੂੰ ਲਿਖਿਆ ਜਾਏ ਕਿ ਇੱਕ ਜਾਂਚ ਕੀਤੀ ਜਾਏ ਕਿ ਇਹ ਜਾਇਦਾਦ ਕਿਸ ਵਿਅਕਤੀ ਨੇ ਕਿਵੇਂ ਦੋ ਬੰਦਿਆਂ ਦੇ ਨਾਮ ਤੇ ਰਜਿਸਟਰ ਕਰ ਦਿੱਤੀ, ਯਾਨੀ ਕਿ ਕਿਹੜੇ ਤਹਿਸੀਲਦਾਰ ਨੇ ਕੀਤੀ। ਹੁਣ ਜਿਹੜੀ ਸੀਏ ਹੈ ਸਾਕਸ਼ੀ ਸਾਹਨੀ, ਉਹਨੇ ਨੌ ਗਿਆਰਾਂ ਪੱਚੀ ਨੂੰ ਇਹ ਪ੍ਰਸਤਾਵ ਅਪਰੂਵ ਕਰਤਾ ਕਿ ਡੀਸੀ ਨੂੰ ਚਿੱਠੀ ਲਿਖੋ ਤੇ ਨਾਲ ਐਸਐਸਪੀ ਨੂੰ ਪਰਚਾ ਦਰਜ ਕਰਨ ਲਈ ਲਿਖੋ, ਤਾਂ ਉਹ ਫਿਰ ਲਿਖਿਆ ਗਿਆ। ਦੋਸਤੋ, ਜੇ ਅਸੀਂ police ਤੇ ਉਂਗਲ ਚੁੱਕ ਰਹੇ ਹਾਂ ਤਾਂ ਉਂਗਲ ਤਾਂ GMADA ਤੇ ਵੀ ਚੁੱਕਣੀ ਬਣਦੀ ਹੈ। ਆਹ ਸਕਰੀਨ ਤੇ ਤੁਸੀਂ ਚਿੱਠੀ ਵੇਖੋ GMADA ਦੀ, ਪੰਜ ਬਾਰਾਂ ਪੱਚੀ ਦੀ ਲਿਖੀ ਹੋਈ ਹੈ। ਇਹਦੇ ਵਿੱਚ ਸਪਸ਼ਟ ਲਿਖਿਆ ਕਿ ਪਰਚਾ ਦਰਜ ਕੀਤਾ ਜਾਏ ਅਮਿਤ ਓਬਰਾਏ ਅਤੇ ਦੀਪਕ ਓਬਰਾਏ ਵਿਰੁੱਧ, ਕਿਉਂਕਿ ਇਹਨਾਂ ਨੇ ਦੋ ਸ਼ੋਰੂਮ ਨੰਬਰਜ਼ ਉਣੰਜਾ ਐਂਡ ਸੱਠ ਗਲਤ ਢੰਗ ਤਰੀਕੇ ਨਾਲ ਆਪਣੇ ਨਾਂ ਕਰਾ ਲਏ ਹੈ, ਜੋ ਕਿ ਆੜ ਰਹਿਣ ਤੇ ਸੀਗੇ GMADA ਦੇ ਨਾਮ। ਪਰ ਇਦੋਂ ਬਾਅਦ ਕੀ ਹੁੰਦਾ ਕਿ ਬਾਰਾਂ ਇੱਕ ਛੱਬੀ ਨੂੰ GMADA ਯੂ ਟਰਨ ਮਾਰਦੀ ਹੈ, ਜਦੋਂ ਕਿ ਅਮਿਤ ਤੇ ਦੀਪਕ ਦੋਨੋਂ ਸਕੇ ਭਰਾ ਗ੍ਰਿਫਤਾਰ ਹੋ ਜਾਂਦੇ ਆ, ਜੇਲ੍ਹ ਭੇਜਤੇ ਜਾਂਦੇ ਆ। ਤਾਂ ਇੱਕ ਨਵੀਂ ਚਿੱਠੀ ਕੱਢਦੀ ਹੈ GMADA, ਉਹ 'ਚ ਲਿਖਦੀ ਹੈ ਜੀ police ਵਾਲਿਆਂ ਨੂੰ ਕਿ ਅਸੀਂ ਤਾਂ ਤੁਹਾਨੂੰ ਡਿਵੈਲਪਰ ਦੇ ਵਿਰੁੱਧ ਪਰਚਾ ਦਰਜ ਕਰਨ ਲਈ ਕਿਹਾ ਸੀ, ਪਰਚੇਜ਼ਰ ਬਾਰੇ ਤਾਂ ਕਿਹਾ ਨਹੀਂ। ਆਹ ਪੜ੍ਹ ਲਓ, ਸਕਰੀਨ ਤੇ ਦੇਖੋ ਚੰਗੀ ਤਰ੍ਹਾਂ, ਅਸੀਂ ਥੋੜਾ ਸਮਾਂ ਲਾ ਕੇ ਇਹਨੂੰ ਟਿਕਾ ਕੇ ਰੱਖਦੇ ਹਾਂ। ਇਹ ਦੋਨੋਂ ਚਿੱਠੀਆਂ ਸੁਪਰਇੰਟੈਂਡੈਂਟ GMADA ਵੱਲੋਂ ਜਾਰੀ ਕੀਤੀਆਂ ਗਈਆਂ। ਹੁਣ ਕੀ ਸੁਪਰਇੰਟੈਂਡੈਂਟ ਪੰਜ ਬਾਰਾਂ ਪੱਚੀ ਨੂੰ ਗੱਲ ਕਹਿ ਕੇ ਆਪਣੇ ਪੱਧਰ ਤੇ ਹੀ, ਜਦੋਂ ਕਿ ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕਿਆ ਤਰੀਕਾਂ, ਕਿਹੜੀ ਤਰੀਕ ਨੂੰ ਡਿਸਟ੍ਰਿਕਟ ਟਾਊਨ ਪਲੈਨਰ ਹਰਪ੍ਰੀਤ ਸਿੰਘ ਨੇ ਲੀਗਲ ਐਕਸ਼ਨ ਦੀ ਪ੍ਰਪੋਜ਼ਲ ਦਿੱਤੀ, ਫਿਰ ਏਸੀਏ ਨੇ ਉਹਨੂੰ ਰਿਕਮੈਂਡ ਕੀਤਾ, ਫਿਰ ਸੀਏ ਨੇ ਐਗਰੀ ਕੀਤਾ।
ਤੇ ਫਿਰ ਇਹ ਚਿੱਠੀ ਨਿਕਲੀ ਸੁਪਰਡੈਂਟ ਤੋਂ ਪਹਿਲੀ। ਦੂਜੀ ਚਿੱਠੀ ਨਿਕਲੀ, ਤੁਹਾਨੂੰ ਦੱਸਿਆ ਵੀ ਬਾਰਾਂ ਇੱਕ ਛੱਬੀ ਨੂੰ, ਜਿਹਦੇ ਵਿੱਚ GMADA ਯੂ ਟਰਨ ਮਾਰਦੀ ਹੈ ਔਰ ਕਹਿੰਦੀ ਤੁਸੀਂ ਡਿਵੈਲਪਰ ਕਿਵੇਂ ਛੱਡਤਾ, ਡਿਵੈਲਪਰ ਦੇ ਵਿਰੁੱਧ ਵੀ ਪਰਚਾ ਦਰਜ ਹੋਣਾ ਚਾਹੀਦਾ। ਐਸਐਸਪੀ ਨੂੰ ਲਿਖੀ ਹੈ ਚਿੱਠੀ। ਤੇ ਜੇ ਅਸੀਂ police ਦੇ ਪਰਚੇ ਤੇ ਸਵਾਲ ਚੁੱਕ ਰਹੇ ਹਾਂ, ਸਵਾਲ ਤਾਂ ਫਿਰ GMADA ਦੀ ਕਾਰਕਰਦਗੀ ਤੇ ਵੀ ਚੱਕਣੇ ਚਾਹੀਦੇ ਨੇ ਨੈਚੁਰਲੀ। ਔਰ ਇਹ ਜਿਹੜਾ ਵਿਅਕਤੀ ਹੈ, ਦੋਏ ਭਰਾ, ਇਹ ਰੀਅਲ ਐਸਟੇਟ ਦਾ ਕੰਮ ਕਰਦੇ ਆ। ਇਹਦੇ ਨਾਲ ਨਾਲ ਤੁਹਾਨੂੰ ਮੈਂ ਇਹ ਵੀ ਦੱਸਦਾ ਚੱਲਾਂ, ਆਹ ਸਕਰੀਨ ਤੇ ਨਜ਼ਰ ਮਾਰੋ, ਇਹ ਦਸ ਸ਼ੋਰੂਮ ਨੇ ਅਮਿਤ ਓਬਰਾਏ ਅਤੇ ਦੀਪਕ ਕੁਮਾਰ ਓਬਰਾਏ ਦੇ ਨਾਂ ਤੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਮ ਤੇ। ਇਹ ਸਾਰੇ ਸ਼ੋਰੂਮ ਪ੍ਰੀਤ ਸਿਟੀ 'ਚ ਨੇ, ਜਿਹੜਾ ਕਿ ਡਿਫਾਲਟਰ ਪ੍ਰੋਜੈਕਟ ਹੈ। ਪ੍ਰੀਤ ਸਿਟੀ ਦੇ ਵਿੱਚ ਬਹੁਤ ਜ਼ਿਆਦਾ ਵਾਇਲੇਸ਼ਨਸ ਨੇ ਔਰ GMADA ਨੂੰ ਬਹੁਤ ਸਾਰੀਆਂ ਸ਼ਿਕਾਇਤਾਂ, ਢੇਰ ਲੱਗਿਆ ਪਿਆ ਢੇਰ, ਜਿਹੜੇ ਲੋਕਾਂ ਨੇ ਇੱਥੇ ਪੈਸੇ ਇਨਵੈਸਟਮੈਂਟ ਕੀਤੀ ਹੋਈ ਆ, ਪਰ GMADA ਚੁੱਪ ਹੈ। ਔਰ ਬਹੁਤ ਸਾਰੇ ਬਿਲਡਰਸ ਦੇ ਵਿਰੁੱਧ ਸ਼ਿਕਾਇਤਾਂ ਆਉਂਦੀਆਂ, GMADA ਉਹਨਾਂ ਸ਼ਿਕਾਇਤਾਂ ਨੂੰ ਠੰਡੇ ਬਸਤੇ 'ਚ ਪਾ ਰੱਖਦੀ ਆ। ਤੁਹਾਨੂੰ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀ ਡਿਟੇਲ GMADA ਦੀ ਕਾਰਕਰਦਗੀ ਬਾਰੇ ਦਿਆਂਗੇ, ਕਿਉਂਕਿ ਸਾਨੂੰ ਹੁਣ ਇਹੋ ਜਿਹੇ ਸੂਤਰ ਸਾਡੇ ਸੰਪਰਕ 'ਚ ਆ ਚੁੱਕੇ ਆ ਜਿਹੜੇ GMADA ਦੀ ਕਾਰਕਰਦਗੀ ਬਾਰੇ ਸਾਨੂੰ ਜਾਣਕਾਰੀ ਦੇਣ ਲਈ ਤਿਆਰ ਨੇ। ਸੋ ਇਹ ਜਿਹੜੀ ਤੁਹਾਨੂੰ ਅਸੀਂ ਸੂਚਨਾ ਦਿੱਤੀ ਆ GMADA ਦੀ ਯੂ ਟਰਨ ਤੇ ਫਿਰ ਅਮਿਤ ਓਬਰਾਏ ਦੇ ਦਸ ਸ਼ੋਰੂਮ। ਅਮਿਤ ਓਬਰਾਏ ਬਾਰੇ ਇਹ ਵੀ ਕਿਹਾ ਜਾ ਰਿਹਾ ਬਿਲਡਰਸ ਦੀ ਲੌਬੀ ਵੱਲੋਂ ਕਿ ਕਈ ਵਾਰੀ ਤਾਂ ਇਹਨਾਂ ਨੇ ਪ੍ਰੀਤ ਸਿਟੀ 'ਚ ਬਿਨਾਂ ਨਕਸ਼ਾ ਪਾਸ ਕਰਾਏ ਹੋਏ ਸ਼ੋਰੂਮ ਕੰਸਟਰਕਟ ਕਰਤੇ, ਤੇ ਕੀ GMADA ਸੁੱਤੀ ਪਈ ਆ? ਫਿਰ ਇਹ ਵੀ ਸਾਨੂੰ ਦੱਸਿਆ ਗਿਆ ਕਿ ਜਿਹੜਾ ਸ਼ੋਰੂਮ ਨੰਬਰ ਗਿਆਰਾਂ ਹੈ ਉਹ ਰਸਤੇ ਤੇ ਬਣਾ ਦਿੱਤਾ ਗਿਆ। ਇਹ ਸਾਰਾ ਜਿਹੜਾ ਗੋਰਖ ਧੰਦਾ ਕੀ ਇਕੱਲਾ ਹੀ ਅਮਿਤ ਓਬਰਾਏ ਤੇ ਦੀਪਕ ਓਬਰਾਏ ਕਰ ਰਹੇ ਨੇ, ਜਾਂ ਉਹਨਾਂ ਦੀ ਸਾਂਠ ਗਾਂਠ GMADA ਦੇ ਅਧਿਕਾਰੀਆਂ ਨਾਲ ਹੈ, ਜਾਂ ਉਹਨਾਂ ਦੀ ਸਾਂਠ ਗਾਂਠ police ਨਾਲ ਹੈ, ਜਾਂ ਬਿਲਡਰ ਡਿਵੈਲਪਰ ਆਪਸ 'ਚ ਸਾਰੇ ਰਲੇ ਹੋਏ ਆ ਸਰਕਾਰੀ ਖਜ਼ਾਨੇ ਨੂੰ ਨੁਕਸਾਨ ਪਹੁੰਚਾਉਣ ਲਈ? ਇਹ ਜਾਂਚ ਦਾ ਹੁਣ ਵਿਸ਼ਾ ਹੈ। ਇਹ ਰਜਿਸਟਰੀਆਂ ਹੋਈਆਂ ਕਿਵੇਂ ਤੇ ਐਸਡੀਐਮ ਮੋਹਾਲੀ ਇਹਦੀ ਜਾਂਚ ਕਰ ਰਹੀ ਹੈ। ਸਾਨੂੰ ਟੀਡੀਆਈ ਦੇ ਆਰ ਡਬਲਿਊ ਏ ਦੇ ਪ੍ਰਧਾਨ ਰਾਜਵਿੰਦਰ ਸਿੰਘ ਨੇ ਇਹ ਦੱਸਿਆ ਕਿ ਅਮਿਤ ਓਬਰਾਏ ਦਾ ਝਗੜਾ ਚੱਲਦਾ ਸੀ ਆਰ ਕੇ ਐਮ ਡਿਵੈਲਪਰ ਨਾਲ, ਉਹਨਾਂ ਤੋਂ ਦੋ ਸ਼ੋਰੂਮ ਖਰੀਦੇ ਸੀ, ਉਹ ਫਿਰ ਸ਼ੋਰੂਮ ਇਹਨਾਂ ਨੇ ਦਿੱਤੇ ਨਹੀਂ ਉਹਨੂੰ, ਤੇ ਉਹ ਕਹਿੰਦੇ ਜਿਹੜੇ ਪੈਸੇ ਤੂੰ ਦਿੱਤੇ ਆ ਵਿਆਜ ਲੈ ਕੇ ਪਾਸੇ ਹੋ। ਅਮਿਤ ਕਹਿੰਦਾ ਨਹੀਂ ਜੀ, ਮੈਂ ਤਾਂ ਸ਼ੋਰੂਮ ਦੇ ਲਈ ਪੈਸੇ ਦਿੱਤੇ ਸੀ, ਮੈਨੂੰ ਸ਼ੋਰੂਮ ਦਿਓ। ਫਿਰ ਆਰ ਕੇ ਐਮ ਵਾਲਾ ਪ੍ਰੋਜੈਕਟ ਜਿਹੜਾ ਹੈਗਾ ਐਜ਼ it is ਵੇਚਤਾ ਗਿਆ ਇੱਕ ਹੋਰ ਬਿਲਡਰ ਨੂੰ ਜਿਹਦਾ ਨਾਮ ਤਪਨ ਦੀਵਾਨ ਹੈ। ਹੁਣ ਤਪਨ ਦੀਵਾਨ ਦੇ ਵਾਸਤੇ ਵੀ ਉਹੀ ਸਮੱਸਿਆ, ਅਮਿਤ ਓਬਰਾਏ ਕਹਿੰਦਾ ਜੀ ਮੈਨੂੰ ਸ਼ੋਰੂਮ ਦਿਓ। ਦੂਜੇ ਪਾਸੇ ਆ ਜਿਹੜਾ ਹੈਗਾ GMADA ਦੀ ਕਾਰਵਾਈ ਹੋ ਗਈ। ਸੋ ਇਹ ਸਾਰਾ ਕਲੇਸ਼, ਮੈਂ ਇਹ ਨਹੀਂ ਕਹਿੰਦਾ ਕਿ ਬਿਲਡਰ ਦੁੱਧ ਧੋਤੇ ਆ, ਮੈਂ ਇਹ ਵੀ ਨਹੀਂ ਕਹਿੰਦਾ ਕਿ ਅਮਿਤ ਓਬਰਾਏ ਤੇ ਉਹਨਾਂ ਦਾ ਭਰਾ ਦੁੱਧ ਧੋਤੇ ਆ। ਇਹ ਸਾਰਾ ਮਾਮਲਾ ਜਾਂਚ ਦਾ ਵਿਸ਼ਾ ਹੋਣਾ ਚਾਹੀਦਾ ਔਰ ਗਹਿਰਾਈ ਨਾਲ ਇਹਦੀ ਘੋਖ ਹੋਣੀ ਚਾਹੀਦੀ ਹੈ, ਤੇ ਫਿਰ ਸਰਕਾਰੀ ਖਜ਼ਾਨੇ ਨੂੰ ਨੁਕਸਾਨ ਕਿਸੇ ਵੀ ਸੂਰਤ ਦੇ ਵਿੱਚ ਨਹੀਂ ਹੋਣੀ ਚਾਹੀਦੀ। ਔਰ ਹੁਣ ਜਿਹੜੀ ਸੀਏ GMADA ਸਾਕਸ਼ੀ ਸਾਂਧੀ ਆਈ ਆ, ਇਹਨਾਂ ਨੂੰ ਮੈਂ ਪੁਰਾਣਾ ਜਾਣਦਾ ਔਰ ਇਹਨਾਂ ਤੋਂ ਮੈਂ ਤਵੱਕੋ ਰੱਖਦਾ ਕਿ ਜੋ ਭ੍ਰਸ਼ਟਾਚਾਰ GMADA ਦੇ ਵਿੱਚ ਫੈਲਿਆ ਹੋਇਆ ਉਹਨੂੰ ਇਹ ਨੱਥ ਪਾਉਣਗੇ, ਔਰ ਮੈਂ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਜਲਦੀ ਮਿਲ ਕੇ ਉਹਨਾਂ ਦੀ ਜਾਣਕਾਰੀ 'ਚ ਸਾਰੀ ਗੱਲਬਾਤ ਲਿਆਉਂਗਾ। Mohali police ਡਿਵੈਲਪਰ ਚਰਨ ਸਿੰਘ ਦੇ ਉੱਤੇ ਪਰਚਾ ਦਰਜ ਨਹੀਂ ਕਰਦੀ, ਦਰਜ ਕਰਦੀ ਆ ਅਮਿਤ ਓਬਰਾਏ ਤੇ ਦੀਪਕ ਕੁਮਾਰ ਤੇ, ਕਿਉਂਕਿ ਉਹ ਕਹਿੰਦੇ ਆ ਜੀ ਇਹਨਾਂ ਨੇ GMADA ਨਾਲ ਠੱਗੀ ਮਾਰੀ ਆ। ਆਹ ਲਓ ਸਕਰੀਨ ਤੇ ਐਫ ਆਈ ਆਰ the copy ਦੇਖੋ। ਔਰ ਇਹਦੇ ਉੱਤੇ ਇੱਕ ਹੋਰ ਦਿਲਚਸਪ ਗੱਲ ਅੱਗੇ ਆਉਂਦੀ ਆ ਕਿ ਜਿਹੜਾ ਉੱਪਰਲਾ ਪੋਰਸ਼ਨ ਹੈ ਐਫ ਆਈ ਆਰ ਦਾ, ਉਹ GMADA ਦੀ ਸ਼ਿਕਾਇਤ ਤੇ ਆਧਾਰਿਤ ਨਹੀਂ, ਉਹ ਆਧਾਰਿਤ ਹੈ ਇੱਕ advocate ਅਤੁਲ ਗੋਇਲ ਦੀ ਸ਼ਿਕਾਇਤ ਤੇ। ਔਰ ਅਸੀਂ ਅਤੁਲ ਗੋਇਲ ਨਾਲ ਟੈਲੀਫੋਨ ਤੇ ਸੰਪਰਕ ਕੀਤਾ, ਉਹਨਾਂ ਨੇ ਕਿਹਾ ਮੈਂ ਡੇਢ ਕੁ ਸਾਲ ਪਹਿਲਾਂ ਆਪਣੇ ਕਲਾਇੰਟ ਵੱਲੋਂ GMADA ਨੂੰ ਸ਼ਿਕਾਇਤ ਕੀਤੀ ਸੀ ਇਹਨਾਂ ਸ਼ੋਰੂਮਸ ਦੇ ਬਾਰੇ। ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਤੁਸੀਂ ਸ਼ਿਕਾਇਤ ਕਿਸ ਆਧਾਰ ਤੇ ਕੀਤੀ, ਜਦੋਂ ਕਿ ਇਹ ਜਿਹੜੀ ਪ੍ਰਾਪਰਟੀ ਹੈ, ਜਾਇਦਾਦ ਹੈ, GMADA ਦੀ ਹੈ, ਤੁਸੀਂ ਕਿਵੇਂ ਇਸ ਦੇ ਬਾਰੇ ਸ਼ਿਕਾਇਤ ਕੀਤੀ, ਤੁਹਾਡੀ ਲੋਕਸ ਸਟੈਂਡਾਈ ਕੀ ਹੈ? ਉਹ ਕਹਿੰਦੇ ਜੀ ਪੁਰਾਣਾ ਮਾਮਲਾ ਮੈਨੂੰ ਯਾਦ ਨਹੀਂ, ਬਾਕੀ ਮੈਂ ਤੁਹਾਨੂੰ ਇਸ ਵਿਸ਼ੇ ਤੇ ਕੋਈ ਜ਼ਿਆਦਾ ਇਸ ਤੋਂ ਦੱਸ ਨਹੀਂ ਸਕਦਾ। ਤੇ ਫਿਰ ਇਸ ਦੇ ਬਾਰੇ ਅਸੀਂ GMADA ਦੇ ਅਧਿਕਾਰੀਆਂ ਤੋਂ ਵੀ ਪੁੱਛਿਆ, ਉਹ ਕਹਿੰਦੇ ਹਾਂ ਸ਼ਿਕਾਇਤ ਆਈ ਸੀ ਪਰ ਇਹ ਪ੍ਰਾਪਰਟੀ ਤਾਂ ਸਾਡੀ ਹੈ। ਤੇ ਫਿਰ police ਨੂੰ ਕਹਿੰਦੇ ਅਸੀਂ ਸਾਰੇ ਦਾ ਸਾਰਾ ਪੁਲੰਦਾ ਭੇਜਤਾ। ਇਹ ਵੀ ਇੱਕ ਹੈਰਾਨੀ ਵਾਲੀ ਗੱਲ ਹੈ, ਤੁਸੀਂ ਪੁਲੰਦਾ ਕਿਵੇਂ ਭੇਜਤਾ ਜਦੋਂ ਕਿ ਤੁਹਾਨੂੰ ਸਿਰਫ ਆਪਣੀ ਸ਼ਿਕਾਇਤ ਭੇਜਣੀ ਚਾਹੀਦੀ ਸੀ ਕਿ ਸਾਡੀ ਪ੍ਰਾਪਰਟੀ ਆਹ ਦੋ ਵਿਅਕਤੀਆਂ ਦੇ ਨਾਮ ਕਿਵੇਂ ਹੋ ਗਈ, ਜੇ ਹੋ ਗਈ ਤਾਂ ਗਲਤ ਹੋਈ ਹੈ, ਇਹ ਤੇ ਜਿਹੜੀ ਫੌਜਦਾਰੀ ਕਾਰਵਾਈ ਫੌਜਦਾਰੀ ਕਾਰਵਾਈ ਕੀਤੀ ਜਾਏ। ਇਹ ਜਿਹੜੀ ਸ਼ਿਕਾਇਤ ਸੀ, ਇਹ ਐਸਐਸਪੀ ਮੋਹਾਲੀ ਹਰਮਨਦੀਪ ਸਿੰਘ ਹੰਸ ਨੂੰ ਭੇਜੀ ਗਈ। ਉੱਥੋਂ ਇਹ ਐਸਪੀ ਆਪਰੇਸ਼ਨ ਕੋਲ ਆਈ, ਫਿਰ ਇਹ ਥਾਣੇ 'ਚ ਆਈ। ਔਰ ਤੁਹਾਨੂੰ ਦੋਸਤੋ ਦੱਸ ਦਿਆਂ, ਕੋਈ ਵੀ ਪਰਚਾ ਕਿਸੇ ਵੀ ਜ਼ਿਲ੍ਹੇ 'ਚ ਜੇ ਦਰਜ ਹੁੰਦਾ ਤਾਂ ਐਸਐਸਪੀ ਸੰਬੰਧਿਤ ਦੀ ਪ੍ਰਵਾਨਗੀ ਲੈਣੀ ਜ਼ਰੂਰੀ ਹੁੰਦੀ ਆ। ਸੋ ਇੱਥੋਂ ਇਹ ਕਲੀਅਰ ਆ ਕਿ ਜਿਹੜਾ ਪਰਚਾ ਮੋਹਾਲੀ police ਨੇ ਦਰਜ ਕੀਤਾ, ਜਿਹਦੇ ਵਿੱਚ ਡਿਵੈਲਪਰ ਨੂੰ ਛੱਡ ਦਿੱਤਾ ਗਿਆ, ਉਹ ਐਸਐਸਪੀ ਦੀ ਮਨਜ਼ੂਰੀ ਔਰ ਉਹਨਾਂ ਦੀ ਹਦਾਇਤਾਂ ਤੇ ਹੋਇਆ। ਅਸੀਂ ਇਸ ਸੰਬੰਧ ਦੇ ਵਿੱਚ ਕਿ ਪਰਚੇ ਵਿੱਚੋਂ ਡਿਵੈਲਪਰ ਦਾ ਨਾਮ ਕਿਵੇਂ ਉਡਾ ਦਿੱਤਾ ਗਿਆ, ਐਸਐਸਪੀ ਮੋਹਾਲੀ ਨੂੰ ਪੁੱਛਿਆ। ਆਹ ਸਕਰੀਨ ਤੇ ਵੇਖੋ, ਅਸੀਂ ਉਹਨਾਂ ਨੂੰ ਇੱਕ ਮੈਸੇਜ ਪਾਇਆ, ਪਰ ਦੋ ਦਿਨ ਤੋਂ ਵੱਧ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਵੀ ਉਹਨਾਂ ਨੇ ਸਾਡੇ ਮੈਸੇਜ ਦਾ ਜਵਾਬ ਨਹੀਂ ਦਿੱਤਾ। ਤੁਸੀਂ ਸਕਰੀਨ ਤੇ ਮੈਸੇਜ ਵੇਖ ਸਕਦੇ ਹੋ। ਖੈਰ, ਅਸੀਂ ਫਿਰ ਇਹ ਖਬਰ ਚਲਾਉਣ ਦਾ, ਜਨਤਕ ਕਰਨ ਦਾ ਫੈਸਲਾ ਕੀਤਾ। ਹੁਣ ਇਹ ਜਿਹੜੀ ਕੰਪਨੀ ਹੈ ਪ੍ਰੀਤ ਸਿਟੀ ਵਾਲੇ, ਇਹਨਾਂ ਦੀ ਕੰਪਨੀਆਂ ਦੇ ਨਾਲ ਰਿਲੇਟਡ ਕੰਪਨੀਆਂ ਦੇ ਨਾਂ ਸੁਣ ਲਓ। ਇੱਕ ਇਹਨਾਂ ਦੀ ਕੰਪਨੀ ਹੈ ਜੀ R C S Estates Private Limited, ਦੂਜੀ ਹੈ A B Apartments Private Limited, ਤੀਜੀ ਹੈ K N C Y Projects Private Limited, ਚੌਥੀ ਹੈ Preet Land Promoters and Developers Private Limited. ਸੋ ਇਹਨਾਂ ਨੇ ਵਸਾਇਆ ਸੈਕਟਰ ਪਚਾਸੀ ਚ ਪ੍ਰੀਤ ਸਿਟੀ। ਜਦੋਂ ਅਸੀਂ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਇਸ ਮਾਮਲੇ ਤੇ ਐਸਡੀਐਮ ਮੋਹਾਲੀ ਦਮਨਦੀਪ ਕੌਰ ਨੂੰ ਜਾਂਚ ਕਰਨ ਦੇ ਆਦੇਸ਼ ਦੇ ਦਿੱਤੇ ਗਏ ਨੇ। ਔਰ ਅਸੀਂ ਆਪਣੇ ਸੂਤਰਾਂ ਤੋਂ ਪਤਾ ਕੀਤਾ ਕਿ ਦੋ ਹਜ਼ਾਰ ਇੱਕੀ 'ਚ ਇਹਨਾਂ ਤਰੀਕਾਂ ਤੇ ਜਿਹੜੀਆਂ ਤੁਹਾਨੂੰ ਮੈਂ ਸ਼ੁਰੂ 'ਚ ਪੜ੍ਹ ਕੇ ਸੁਣਾਈਆਂ, ਜਦੋਂ ਰਜਿਸਟਰੀਆਂ ਹੋਈਆਂ ਉਦੋਂ ਤਹਿਸੀਲਦਾਰ ਸੀਗੇ ਰਵਿੰਦਰ ਕੁਮਾਰ ਬਾਂਸਲ। ਖੈਰ, ਇੱਥੇ ਇਹ ਨਹੀਂ ਕਿਹਾ ਜਾ ਸਕਦਾ ਕਿ ਉਹਨਾਂ ਦਾ ਕਿੰਨਾ ਕਸੂਰ ਸੀ ਜਾਂ ਕਿੰਨਾ ਨਹੀਂ ਸੀ, ਉਹਨਾਂ ਦੇ ਅੱਗੇ ਕੀ ਡਾਕੂਮੈਂਟ ਰੱਖੇ ਗਏ, ਕੀ ਉਹ ਡਾਕੂਮੈਂਟ ਜਾਅਲੀ ਸੀ, ਅਸਲੀ ਸੀ। ਜੇ ਅਸਲੀ ਸੀ ਤਾਂ ਫਿਰ ਉਹਨਾਂ ਨੇ ਰਜਿਸਟਰੀ ਕਿਵੇਂ ਕਰਤੀ, ਜੇ ਜਾਅਲੀ ਸੀ ਤਾਂ ਉਹ ਜਾਅਲੀ ਫਿਰ ਬਣਾ ਕੇ ਪੇਸ਼ ਤਹਿਸੀਲਦਾਰ ਦੇ ਅੱਗੇ ਕਿਹਨੇ ਕੀਤੇ। ਇਹ ਸਾਰਾ ਜਾਂਚ ਦਾ ਵਿਸ਼ਾ ਹੈ ਜੋ ਐਸਡੀਐਮ ਕਰ ਰਹੀ ਹੈ। ਸਾਡੇ ਸੂਤਰ ਜਿਹੜੇ ਰੀਅਲ ਅਸਟੇਟ ਨਾਲ ਜੁੜੇ ਹੋਏ ਹੈ, ਉਹਨਾਂ ਨੇ ਸਾਨੂੰ ਇਹ ਵੀ ਦੱਸਿਆ ਕਿ ਅਮਿਤ ਓਬਰਾਏ ਅਤੇ ਹੋਰਨਾਂ ਉੱਤੇ ਇੱਕ ਪਰਚਾ ਪਹਿਲਾਂ ਦਰਜ ਹੋਇਆ ਸੀ, ਜਿਹੜਾ ਕਿ ਹਾਲ ਹੀ ਵਿੱਚ ਜਾਂਚ ਤੋਂ ਬਾਅਦ ਰੱਦ ਕੀਤਾ ਗਿਆ, ਯਾਨੀ ਕਿ ਝੂਠਾ ਪਾਇਆ ਗਿਆ। ਮੈਂ ਇੱਥੇ ਕਹਿਣਾ ਚਾਹੁੰਦਾ ਸਾਰੇ ਇਨਵੈਸਟਰਸ ਨੂੰ ਜਿਹੜੇ ਮੋਹਾਲੀ, ਜ਼ੀਰਕਪੁਰ, ਡੇਰਾਬੱਸੀ ਤੇ ਖਰੜ ਘਰ ਲੈਣਾ ਚਾਹੁੰਦੇ ਆ, ਪਲਾਟ ਲੈਣਾ ਚਾਹੁੰਦੇ ਆ, ਕਿ ਉਹ ਸਤਰਕ ਹੋ ਜਾਣ, ਕੋਈ ਪਤਾ ਨਹੀਂ ਤੁਹਾਨੂੰ ਕਿ ਕਿਹੜੀ ਪ੍ਰਾਪਰਟੀ ਕਿਹੋ ਜਿਹੀ ਹੈ। ਆਪਣੀਆਂ ਅੱਖਾਂ ਤੇ ਕੰਨ ਖੋਲ੍ਹ ਕੇ ਪੈਸੇ ਇਨਵੈਸਟ ਕਰਨ, ਤੁਹਾਡੇ ਨਾਲ ਕਦੇ ਵੀ ਕਿਸੇ ਵਕਤ ਵੀ ਠੱਗੀ ਵੱਜ ਸਕਦੀ ਹੈ। ਹੁਣ ਇਸ ਮਾਮਲੇ ਤੇ ਸਾਨੂੰ GMADA ਦੇ ਅਧਿਕਾਰੀਆਂ ਨੇ ਦੱਸਿਆ ਕਿ ਹੋ ਸਕਦਾ ਕਿ ਇਹ ਦੋ ਵਿਅਕਤੀਆਂ ਨਾਲ ਚੀਟਿੰਗ ਹੋਈ ਹੋਵੇ ਔਰ ਇਹ ਵੀ ਹੋ ਸਕਦਾ ਕਿ ਜਿਹੜਾ ਸੈਲਰ ਹੈ, ਜਿਹੜਾ ਪ੍ਰਮੋਟਰ ਹੈ ਪ੍ਰੀਤ ਸਿਟੀ ਦਾ, ਉਹ ਤੇ ਇਹ ਵਿਅਕਤੀ ਆਪਸ 'ਚ ਕੋਲਿਊਡ ਕਰ ਗਏ ਹੋਣ, ਯਾਨੀ ਕਿ ਆਪਸ 'ਚ ਰਲ ਗਏ ਹੋਣ ਸਰਕਾਰ ਨੂੰ ਧੋਖਾ ਦੇਣ ਲਈ, ਸਰਕਾਰ ਨਾਲ ਠੱਗੀ ਮਾਰਨ ਲਈ। ਇਹ ਦੋਨੋਂ ਪੋਸਿਬਿਲਿਟੀਜ਼ GMADA ਦੇ ਅਧਿਕਾਰੀਆਂ ਨੇ ਸਾਨੂੰ ਦੱਸੀਆਂ। ਦੋਸਤੋ, ਜੇ ਤੁਹਾਨੂੰ ਸਾਡੀ ਖਬਰ ਚੰਗੀ ਲੱਗੀ ਹੋਵੇ, ਕਾਈਂਡਲੀ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।